ਮੈਂ ਇਹ ਨਹੀਂ ਕਿਹਾ ਕਿ ਗੁਲਾਬ ਸਿੱਧੂ ਝੂਠਾ ਹੈ ਜਾਂ ਧੋਖੇਬਾਜ਼ ਹੈ ਜਾਂ ਗਲਤ ਕਰਦਾ ਹੈ। ਮੈਂ ਤਾਂ ਇਹ ਕਹਿਣਾ ਹੈ ਕਿ ਮੈਂ ਝੂਠਾ ਹਾਂ, ਮੇਰੇ ਤੇ ਯਕੀਨ ਨਾ ਕਰੋ, ਪਰ ਇਹ ਪੂਰੀ ਵੀਡੀਓ ਦੇਖੋ। ਫਿਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਕਵਾਤਰਾ ਗਲਤ ਹੈ। ਤੁਸੀਂ ਪੂਰੀ ਵੀਡੀਓ ਦੇਖੋ ਤੇ ਫਿਰ ਜੋ ਰਾਏ ਹੈ ਤੁਹਾਡੀ, ਉਹ ਰਾਏ ਦਿਓ। ਪਬਲਿਕ ਨੂੰ ਝੰਜੋੜਨਾ ਪੈਂਦਾ ਹੈ। ਪਬਲਿਕ ਇੰਨੀ ਆਲਸੀ ਹੋ ਚੁੱਕੀ ਹੈ ਕਿ ਉਹ ਗੱਲਾਂ ਸੁਣਦੀ ਹੈ ਤੇ ਉੱਤੇ ਯਕੀਨ ਕਰਦੀ ਤੇ ਹਿੜ ਹਿੜ ਕਰਦੀ ਹੈ। ਪਰ ਇਸ ਗੱਲ ਤੋਂ ਦੇਖੋ ਵੀ ਤੁਸੀਂ ਇਹ ਬੰਦੇ ਮਜ਼ਾਕ ਮਜ਼ਾਕ ਦੇ ਵਿੱਚ ਕਿੱਦਾਂ ਸੱਚ ਬੋਲ ਗਏ ਤੇ ਇਹਨਾਂ ਦਾ ਸੱਚ ਫੜਿਆ ਗਿਆ। ਇਦਾਂ ਹੀ ਹੋਰ ਲੋਕ ਨੇ, ਬਹੁਤ ਸਾਰੇ ਨੇ, ਜੀ ਖਾਨ ਵਰਗੇ ਵੀ ਨੇ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਆਹ ਦੋ ਵਿਦਵਾਨਾਂ ਦੀਆਂ ਫੋਟੋਆਂ ਲੱਗੀਆਂ। ਮੇਰੀ ਕੋਈ ਪਰਸਨਲ ਇਹਨਾਂ ਨਾਲ ਦੁਸ਼ਮਣੀ ਨਹੀਂ ਹੈ, ਨਾ ਮੇਰਾ ਕੋਈ ਬੈਰ ਵਿਰੋਧ ਹੈ, ਪਰ ਮੈਂ ਕੋਸ਼ਿਸ਼ ਕੀਤੀ ਇਹਨਾਂ ਨੂੰ ਮਿਲਣ ਦੀ, ਇਹਨਾਂ ਨਾਲ ਗੱਲ ਕਰਨ ਦੀ, ਮਿਲਣ ਦੀ ਤਾਂ ਨਹੀਂ, ਗੱਲ ਕਰਨ ਦੀ, ਪਰ ਇਹਨਾਂ ਦੇ ਨਾਲ ਦੇ ਬੰਦਿਆਂ ਨੇ ਜਾਂ ਇਹਨਾਂ ਦੇ ਸੱਜਣਾਂ ਨੇ ਗੱਲ ਨਹੀਂ ਕਰਾਈ। ਮੈਂ ਨੰਬਰ ਮੰਗਿਆ ਵੀ ਚਲੋ ਮੈਂ ਇਹਨਾਂ ਨਾਲ ਪਹਿਲਾਂ ਗੱਲ ਕਰਦਾ ਇਸ ਮਸਲੇ ਤੇ, ਨਹੀਂ ਤਾਂ ਵੀਡੀਓ ਨਹੀਂ ਪਾਵਾਂਗੇ। ਆਪਾਂ ਇਹ ਵੀਡੀਓ ਤਾਂ ਪਾ ਰਹੇ ਤਾਂ ਕਿ ਇਹਨਾਂ ਤੱਕ ਪਹੁੰਚ ਜਾਏ। ਮੈਨੂੰ ਗੁਲਾਬ ਸਿੱਧੂ ਵਧੀਆ ਲੱਗਦਾ ਬੰਦਾ, ਭੋਲਾ ਭਾਲਾ ਜਿਹਾ, ਇਮੋਸ਼ਨਲ ਜਿਹਾ ਲੱਗਦਾ ਆ, ਪਰ ਉਹ ਜਿਹੜੀਆਂ ਇਹ ਚੀਜ਼ਾਂ ਵੀਡੀਓ ਦੇ ਵਿੱਚ ਕਰਦੇ ਆ, ਉਹ ਤੋਂ ਦੇਖੋ, ਜੇ ਇਹ ਵੀਡੀਓ ਬਾਹਰ ਕੋਈ ਦੇਖਦਾ ਹੈ ਤੁਹਾਡੇ ਪੰਜਾਬ ਤੋਂ ਬਾਹਰ, ਉਹ ਸੋਚੂਗਾ ਕਿ ਪੰਜਾਬ ਦੇ ਇਦਾਂ ਹੀ ਲੋਕ ਹੈ। ਇੱਕ ਬੰਦਾ ਉਹ ਜਿਹੜਾ ਅਨਮੋਲ ਕਵਾਤਰਾ ਸਾਹਿਬ ਬਹੁਤ ਭਲਾ ਕਰਦੇ ਆ, ਗਰੀਬਾਂ ਦਾ ਦੇਖਦੇ ਆ ਤੇ ਅਮੀਰਾਂ ਤੋਂ ਪੈਸੇ ਲੈ ਕੇ ਗਰੀਬਾਂ ਦੀ ਮਦਦ ਕਰਦੇ ਆ, ਵਧੀਆ ਕੰਮ ਕਰਦੇ ਆ। ਮੈਂ ਕਈ ਵੀਡੀਓ ਉਹਨਾਂ ਦੀਆਂ ਦੇਖੀਆਂ, ਮੈਨੂੰ ਯਕੀਨ ਵੀ ਸੀ ਉਹਨਾਂ ਤੇ। ਪਰ ਹੌਲੀ ਹੌਲੀ ਕਰਦਿਆਂ ਮੈਂ ਦੇਖਦਾ ਵੀ ਉਹ ਫਿਲਮਾਂ ਵਾਲਿਆਂ ਨੂੰ ਪ੍ਰਮੋਸ਼ਨ ਤੇ ਬੁਲਾਉਂਦੇ ਆ, ਉਹਨਾਂ ਦੇ ਰੰਗ ਵਿੱਚ ਰੰਗ ਜਾਂਦੇ ਆ। ਮੈਂ ਉਹਨਾਂ ਨੂੰ ਪਰਸਨਲੀ ਕਮੈਂਟ ਵੀ ਪਾਉਣਾ ਆ, ਕਈ ਚੀਜ਼ਾਂ ਕਰਦਾ ਆ, ਪਰ ਉਹ ਬੰਦੇ ਮੇਰੀ ਗੱਲ ਨਹੀਂ ਸੁਣਦੇ। ਇਦਾਂ ਹੀ ਇੱਕ ਅਮਨ ਔਜਲਾ ਆ, ਉਹਦੇ ਬਾਰੇ ਕਿਸੇ ਨੇ ਕਮੈਂਟ ਵੀ ਪਾਇਆ ਸੀ ਵੀ ਭਾਈ ਤੂੰ ਨਾ ਇਹਦੇ ਨਾਲ ਪੋਡਕਾਸਟ ਕਰ ਲਾ। ਉਹ ਮੇਰੇ ਨਾਲ ਕਿਉਂ ਕਰਨਗੇ ਭਾਈ? ਜਿਨ੍ਹਾਂ ਨੂੰ ਉੱਥੋਂ ਪੈਸੇ ਮਿਲਦੇ ਆ ਜਾਂ ਉੱਥੋਂ ਗਿਫਟ ਮਿਲਦੇ ਆ ਜਾਂ ਫਿਰ ਉਹਨਾਂ ਨੂੰ ਪ੍ਰਮੋਸ਼ਨਾਂ ਮਿਲਦੀਆਂ, ਉਹ ਉਹਨਾਂ ਨਾਲ ਗੱਲ ਕਰਨਗੇ, ਸੱਚ ਨਹੀਂ ਬੋਲਣਗੇ। ਜਦੋਂ ਝੂਠ ਬੋਲਣ ਦਾ ਪੈਸਾ ਮਿਲ ਜਾਏ ਤਾਂ ਸੱਚ ਨਹੀਂ ਕੋਈ ਬੋਲਦਾ ਹੁੰਦਾ। ਇੰਨਾ ਇਮੋਸ਼ਨਲ ਬੰਦਾ। ਦੂਜੇ ਪਾਸੇ ਗੁਲਾਬ ਸਿੱਧੂ, ਗੁਲਾਬ ਸਿੱਧੂ ਉਹ ਜਿਹੜਾ ਕਿ ਕਈ ਟਾਈਮ ਸਿੱਧੂ ਮੂਸੇ ਵਾਲੇ ਨਾਲ ਰਿਹਾ। ਸਿੱਧੂ ਮੂਸੇ ਵਾਲੇ ਨੂੰ ਸਾਰੀ ਦੁਨੀਆ ਜਾਣਦੀ ਹੈ। ਉਹਨਾਂ ਬਾਰੇ ਆ ਭਾਈ ਸਾਹਿਬ ਵੀ ਬਹੁਤ ਵੱਡੀਆਂ ਗੱਲਾਂ ਕਰਦੇ ਆ ਭਈ ਹਰ ਚੀਜ਼ 'ਚ ਉਹ ਇਹਦਾ ਹੀ ਨਾਂ ਲੈਂਦੇ ਆ ਸਿੱਧੂ ਮੂਸੇ ਵਾਲੇ ਦਾ, ਵੀ ਸੱਚਾਈ ਦਾ ਇੱਕ ਅਜੂਬਾ ਸਿੱਧੂ ਮੂਸੇ ਵਾਲਾ, ਫਲਾਨਾ ਧਮਕਾਨਾ, ਸਭ ਗੱਲ ਸਿੱਧੂ ਮੂਸੇ ਵਾਲਾ ਯੋਗਰਾਜ ਸਾਹਿਬ ਨੇ ਕਹੀ। ਤੇ ਉਹਨਾਂ ਨਾਲ ਰਹਿ ਕੇ ਗੁਲਾਬ ਸਿੱਧੂ ਨੇ ਫਿਰ ਇਹ ਚੀਜ਼ ਇਮਾਨਦਾਰੀ ਨਹੀਂ ਸਿੱਖੀ ਜਾਂ ਵਫਾ ਨਹੀਂ ਸਿੱਖੀ, ਜਾਂ ਫਿਰ ਗੁਲਾਬ ਸਿੱਧੂ ਉਹਨਾਂ ਦੇ ਨਾਲ ਸਿਰਫ ਮਤਲਬ ਕੱਢਣ ਲਈ ਤੁਰਿਆ ਫਿਰਦਾ ਰਿਹਾ ਤੇ ਚਲਾਕ ਸੀ। ਇਹ ਜਵਾਬ ਇਹ ਆਪ ਹੀ ਦੇ ਸਕਦੇ ਆ। ਕਈ ਲੋਕ ਮਾਪਿਆਂ ਨੂੰ ਆਪਣਿਆਂ ਨੂੰ ਲਿਜਾ ਕੇ ਸਟੇਜਾਂ ਤੇ ਇਮੋਸ਼ਨਲ ਕਰਦੇ ਆ ਸਿੱਧੂ ਦੇ ਜਾਣ ਤੋਂ ਬਾਅਦ।
ਮਸਲੇ ਕੀ ਸੀ, ਕਿੱਦਾਂ ਕਿੱਦਾਂ ਸੀ, ਇਹ ਉਹਨਾਂ ਨੂੰ ਪਤਾ ਹੋਣਗੇ। ਪਰ ਇਹ ਜਿਹੜੀ ਮੈਂ ਗੱਲ ਕਲੀਅਰ ਕਰਨ ਲੱਗਾ, ਉਹ ਤੁਸੀਂ ਇਹ ਵੀਡੀਓ ਦੇਖੋ ਤੇ ਵੀਡੀਓ ਦੇ ਵਿੱਚ ਇਹ ਗੱਲ ਕਰ ਰਹੇ ਦੋਨੇ ਭਰਾ ਬੈਠ ਕੇ, ਭਰਾ ਆ ਦੋਨੇ, ਇੱਕ ਦੂਏ ਦੀ ਇਹ ਮਦਦ ਇਦਾਂ ਹੀ ਕਰਦੇ। ਇੱਕ ਬੰਦੇ ਨੇ ਮੈਨੂੰ ਕਮੈਂਟ ਪਾਇਆ ਸੀ ਵੀ ਕੀ ਯਕੀਨ ਹੈ ਤੇਰੇ ਤੇ, ਤੂੰ ਸੱਚ ਬੋਲਦਾ। ਉਹਦੇ ਕਮੈਂਟ ਤੋਂ ਹੀ ਇਹ ਆਈਡੀਆ ਮੈਨੂੰ ਆਇਆ ਵੀ ਇਹਨੂੰ ਦੱਸ ਦੇਵਾਂ ਵੀ ਇੱਥੋਂ ਹੀ ਸੱਚ ਫੜ ਲਿਆ ਕਰੋ ਇਹਨਾਂ ਦਾ। ਉਹ ਬਹੁਤ ਚੰਗੀਆਂ ਗੱਲਾਂ ਕਰਦੇ ਕਰਦੇ ਦੱਸਦੇ ਆ ਭਈ ਪ੍ਰਮੋਟਰ ਸਾਨੂੰ ਬਾਹਰ ਲੈ ਗਿਆ ਜੀ, ਹੋਟਲ 'ਚੋਂ ਉਹਨਾਂ ਨੂੰ ਕੱਢ ਦਿੱਤਾ ਕਿ ਕਹਿੰਦੇ ਨਹੀਂ ਨਹੀਂ, ਉਹ ਹੁਣ ਤੁਹਾਡਾ ਟਾਈਮ ਹੋ ਗਿਆ ਜਾਂ ਕਿੱਦਾਂ। ਉਹ ਚਲੇ ਗਏ ਤੇ ਪ੍ਰਮੋਟਰ ਨੂੰ ਇਹ ਸ਼ੋਅ ਕੀਤਾ ਸੀ ਬਾਹਰ ਚਲ ਗਏ ਤੇ ਇੱਕ ਰੂਮ 'ਚ ਅੱਠ ਬੰਦੇ ਰਹਿੰਦੇ ਰਹੇ। ਵੀਡੀਓ ਬਹੁਤ ਲੋਕਾਂ ਨੇ ਦੇਖੀ ਹੋਣੀ ਆ। ਤੇ ਉਹ ਗੱਲ ਕਰਦੇ ਕਰਦੇ ਨਾਲੇ ਐਕਟਿੰਗ ਕਰਦੇ ਆ ਗੁਲਾਬ ਸਿੱਧੂ ਜੀ ਉਹਦੀ ਹੈ ਨਾ, ਤੇ ਐਕਟਿੰਗ ਕਰਕੇ ਦੱਸਦੇ ਆ ਸਿਰ ਤੇ ਹੱਥ ਰੱਖ ਕੇ ਬਹਿ ਗਿਆ, ਐਂ ਕਰਦਾ ਬਹਿ ਗਿਆ। ਮਤਲਬ ਕਿ ਤੁਸੀਂ ਜਿਹਨੇ ਤੁਹਾਨੂੰ ਕੰਮ ਦਿੱਤਾ, ਤੁਸੀਂ ਪੰਜਾਬੀ ਹੋ ਯਾਰ, ਜਦੋਂ ਹਿੰਦੀ ਵਾਲੇ ਦੇਖਦੇ ਆ ਉਹ ਇਹ ਸੋਚਦੇ ਵੀ ਸਾਰੇ ਪੰਜਾਬੀ ਇਦਾਂ ਦੇ। ਮੁੰਬਈ ਵਿੱਚ ਤਾਂ ਇਹ ਕੰਮ ਕਰਦੇ ਆ ਪੰਜਾਬੀ ਆ ਕੇ ਫਿਲਮਾਂ ਵਾਲਿਆਂ ਨਾਲ, ਇਹ ਫਰਕ ਪਿਆ ਚੁੱਕਾ ਜੀ। ਤੇ ਤੁਸੀਂ ਕਹਿੰਦੇ ਵੀ ਜਿਹਨੇ ਤੁਹਾਨੂੰ ਕੰਮ ਦਿੱਤਾ ਤੁਸੀਂ ਉਹਨੂੰ ਹੀ ਡੋਬਤਾ। ਤੁਸੀਂ ਐਂਡ ਵਿੱਚ ਕੀ ਗੱਲ ਕਹੀ? ਤੇ ਮੋਹਰੇ ਅਨਮੋਲ ਕਵਾਤਰਾ ਸਾਹਿਬ ਬੜੇ ਧਿਆਨ ਦੇ ਨਾਲ ਸੁਣ ਰਹੇ ਆ ਤੇ ਫੁੱਲ ਠਹਾਕੇ ਲਾ ਰਹੇ ਆ। ਪਰ ਜਦੋਂ ਇਹ ਉਹ ਮਰੀਜ਼ਾਂ ਦੀ ਗੱਲ ਕਰਦੇ ਹੁੰਦੇ, ਉੱਥੇ ਜਾ ਕੇ ਉੱਥੇ ਕਿੱਦਾਂ ਗੱਲ ਕਰਦੇ ਆ ਇਹ? It ਮੀਨ ਸਾਤੋਂ ਤਾਂ ਵੱਡੇ ਐਕਟਰ ਆ ਇਹ, ਰੀਅਲ ਲਾਈਫ 'ਚ ਐਕਟਿੰਗ ਕਰੀ ਜਾਂਦੇ, ਅਸੀਂ ਤਾਂ ਕੈਮਰੇ ਮੂਹਰੇ ਕਰਦੇ ਆ, ਸਾਤੋਂ ਇਦਾਂ ਹੁੰਦੀ ਨਹੀਂ। ਇਦਾਂ ਦੀਆਂ ਕਲਾਸਾਂ ਵੀ ਲਾਉਣ ਲੱਗ ਪੈਣ ਇਦਾਂ ਦੇ ਬੰਦਿਆਂ ਦੀਆਂ ਜਾਂ ਫਿਰ ਇਹ ਤੇ ਉਹ ਹੱਸ ਰਹੇ ਆ, ਉਹਨਾਂ ਨੂੰ ਨਹੀਂ ਦੁੱਖ ਹੋਇਆ। ਹਾਲਾਂਕਿ ਉਹ ਸਵਾਲ ਕਰਨ ਵਾਲੇ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਵੀ ਉਹ ਸਵਾਲ ਕਰਕੇ ਪੁੱਛਣ ਵੀ ਭਾਈ ਉਹਨੇ ਤੈਨੂੰ ਕੰਮ ਦਿੱਤਾ, ਤੂੰ ਉਹਨੂੰ ਹੀ ਠੋਕਤਾ। ਐਂਡ ਵਿੱਚ ਗੁਲਾਬ ਸਿੱਧੂ ਕਹਿੰਦਾ ਜਿੰਨੇ ਕੁ ਉਹਨੇ ਕਮਾਉਣੇ ਸੀ ਆਪਾਂ ਉਹਦੇ ਉੱਥੇ ਹੀ ਲਵਾ ਦਿੱਤੇ। ਇੱਕ ਗੱਲ ਹੋਰ ਹੈ, ਹਰ ਪ੍ਰੋਗਰਾਮ ਦੇ ਵਿੱਚ ਇਹਨਾਂ ਨੂੰ ਇਹ ਪੁਲਿਸ ਵਾਲਾ ਜ਼ਰੂਰ ਮਿਲਦਾ। ਅਸੀਂ ਮੁੜੇ ਤੇ ਸਾਨੂੰ ਪੁਲਿਸ ਵਾਲਾ ਮਿਲ ਪਿਆ। ਹੁਣ ਇਹਨਾਂ ਦੋਹਾਂ ਨੇ ਰਲ ਕੇ ਇੱਕ ਨਵਾਂ ਸ਼ੋਅ ਸ਼ੁਰੂ ਕਰ ਲਿਆ। ਉੱਥੇ ਕਾਫੀ ਬੱਚਿਆਂ ਨੂੰ ਬਿਠਾਉਂਦੇ ਆ, ਟੈਲੈਂਟ ਵਾਲਿਆਂ ਨੂੰ ਬਿਠਾਉਂਦੇ ਆ ਨਾ। ਉਹਨਾਂ ਦਾ ਕੰਮ ਕਰਨਾ ਕਿ ਨਹੀਂ ਕਰਨਾ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਲੱਗਦਾ ਕਰਨਗੇ। ਤੇ ਦੂਜੇ ਪਾਸੇ ਜਿਹੜਾ ਅਮਨ ਔਜਲਾ ਆ, ਉਹਨੇ ਵੀ ਸ਼ੋਅ ਸ਼ੁਰੂ ਕਰ ਲਿਆ। ਉਹਨੇ ਕਿੰਨ ਕੀਤਾ? ਜੀ ਖਾਨ ਨੇ, ਖਾਨ ਦੇ ਨਾਲ। ਜੀ ਖਾਨ ਦੀ ਤੇ ਗੁਲਾਬ ਸਿੱਧੂ ਦੀ ਕਿੰਨੀ ਬਣਦੀ ਆ? ਜਾ ਕੇ ਸੱਬੇ ਦੇ ਲੈਂਟਰ ਤੇ ਜੀ ਖਾਨ ਭੰਗੜਾ ਪਾਉਂਦਾ ਹੈ ਤੇ ਜੀ ਖਾਨ ਦੇ ਮਾੜੇ ਟਾਈਮ 'ਚ ਜਦੋਂ ਉਹ ਕਹਿੰਦਾ ਉਹਦੀ ਮਾਂ ਬੰਗਾਂ ਵੇਚਦੀ ਸੀ, ਇਮੋਸ਼ਨਲ ਕਰਦਾ ਲੋਕਾਂ ਨੂੰ, ਉਦੋਂ ਇੱਕ ਬੰਦੇ ਨੇ ਸਾਥ ਦਿੱਤਾ ਸੀ ਉਹਦਾ, ਅਸਲਮ ਸਿੱਧੂ ਨੇ। ਉਹਦਾ ਤਾਂ ਫੋਨ ਵੀ ਨਹੀਂ ਚੱਕਦੇ। ਜੇ ਉਹ ਪ੍ਰੋਗਰਾਮ ਬੁੱਕ ਕਰਾਉਣਾ ਚਾਹੁੰਦਾ, ਉਹਦਾ ਪ੍ਰੋਗਰਾਮ ਵੀ ਨਹੀਂ ਬੁੱਕ ਕਰਨ ਦੀ ਗੱਲ ਹੁੰਦੀ ਕਿ ਨਹੀਂ, ਉਹਦਾ ਕੰਮ ਨਹੀਂ ਕਰਨਾ, ਸਸਤਾ ਕਰਾ ਦਊਗਾ। ਨਾਲੇ ਜੀ ਖਾਨ ਦਾ ਸੱਚ ਇੱਥੋਂ ਫੜਿਆ ਜਾਂਦਾ ਵੀ ਉਹ ਕਹਿੰਦਾ ਸਾਡੀ ਮਾਂ ਬੰਗਾਂ ਵੇਚਦੇ ਸੀ, ਐਂ ਕਰਦੇ ਸੀ, ਉਹ ਸੀ, ਤੇ ਸਾਡੇ ਤੇ 80 ਲੱਖ ਕਰਜ਼ਾ ਸੀ। 10 ਰੁਪਈਏ ਨਹੀਂ ਕੋਈ ਦਿੰਦਾ ਗਰੀਬ ਨੂੰ, ਸਮਝੇ? 80 ਲੱਖ ਕਰਜ਼ਾ ਤੂੰ ਕਿੱਥੋਂ ਲੈ ਲਿਆ? ਲੋਕਾਂ ਨੇ ਕਮੈਂਟ ਵੀ ਥੱਲੇ ਪਾਏ, ਮੈਂ ਇਹਨਾਂ ਨੂੰ ਵੀ ਕਮੈਂਟ ਪਾਇਆ। ਇਹਨੀ ਦੂਜੇ ਪ੍ਰਮੋਟਰ ਨੂੰ ਨਵੇਂ ਪ੍ਰੋਗਰਾਮ 'ਚ ਬਿਠਾਇਆ ਗੁਲਾਬ ਸਿੱਧੂ ਨੇ ਤੇ ਇਹਨੇ ਅਨਮੋਲ ਕਵਾਤਰੇ ਨੇ। ਮੈਂ ਥੱਲੇ ਕਮੈਂਟ ਪਾਇਆ, ਦੇਖ ਲਓ, ਵੀ ਕਿਤੇ ਇਸ ਪ੍ਰਮੋਟਰ ਨਾਲ ਵੀ ਉਹੀ ਹਾਲ ਨਾ ਕਰੀਂ ਤੂੰ।
ਕਿੱਦਾਂ ਕੋਈ ਤੁਹਾਨੂੰ ਕੰਮ ਦੇਵੇ? ਮੰਨਦੇ ਆ ਪ੍ਰਮੋਟਰ ਵੀ ਗਲਤ ਹੁੰਦੇ, ਪਰ ਇੱਥੇ ਤੁਸੀਂ ਆਪ ਆਪਣੇ ਮੂੰਹੋਂ ਬੋਲ ਰਹੇ ਕਿ ਤੁਸੀਂ ਗਲਤ ਕੀਤਾ। ਜੇ ਕੋਈ ਤੁਹਾਨੂੰ ਕਹਿੰਦਾ ਵੀ ਤੁਸੀਂ ਗਲਤ ਹੋ ਤਾਂ ਤੁਹਾਨੂੰ ਬੁਰਾ ਲੱਗਦਾ ਸਾਰਿਆਂ ਨੂੰ। ਸੋਚ ਕੇ ਦੇਖੋ ਸੱਜਣੋ, ਇਹ ਗਲਤ ਹੈ। ਜਿਹੜੇ ਕਹਿੰਦੇ ਵੀ ਗੁਲਾਬ ਸਿੱਧੂ ਦੇ ਫੈਨ ਬਹੁਤ ਹੈ, ਮੈਂ ਇੱਕ ਵੀਡੀਓ ਆ ਪਾ ਰਿਹਾ ਜੀ ਐਂਡ 'ਚ, ਇਹ ਵੀਡੀਓ ਦੇਖ ਲਓ ਤੇ ਦੇਖ ਲਓ ਕਿੰਨੇ ਕੁ ਫੈਨ ਨੇ। ਇਹਨਾਂ ਵਿੱਚੋਂ ਕਿਸੇ ਨੇ ਵੀ ਨਾਂ ਨਹੀਂ ਲਿਆ। ਹੁਣੇ ਹੀ ਰੌਲਾ ਪਿਆ ਗੋਪੀ ਦੇ ਨਾਲ, ਲੌਂਗੀਏ ਦੇ ਨਾਲ। ਹੁਣ ਉਹਨੇ ਕਹਿ ਦਿੱਤਾ ਵੀ ਇਹ ਹੈ ਨਹੀਂ। ਅਸੀਂ ਨੰਬਰ ਥੱਲੇ ਤਾਂ ਪਾ ਰਹੇ ਹਾਂ, ਜਿਹਨੇ ਧਮਕੀ ਦੇਣੀ ਦਿਓ। ਪਰ ਇਹ ਸਰਪੰਚ ਸਾਹਿਬ ਨੇ ਜਿੱਦਾਂ ਫੈਸਲਾ ਕਰਾਤਾ ਗੋਪੀ ਲੌਂਗੀਏ ਦਾ, ਤਾਂ ਇਹਨਾਂ ਦਾ ਸ਼ਾਇਦ ਗਾਣਾ ਆਉਣਾ ਹੋਵੇ, ਇਸ ਕਰਕੇ ਇਦਾਂ ਹੋ ਗਿਆ ਹੋਊ ਵੀ ਹਾਂ ਜੀ ਉਹਨਾਂ ਨੇ ਗਾਲਾਂ ਕੱਢੀਆਂ ਹੀ ਨਹੀਂ। ਇਹ ਚੱਲਦਾ ਹੈ ਇੰਡਸਟਰੀ ਵਿੱਚ ਇਦਾਂ ਦੀਆਂ ਫੇਕ ਜਿਹੀਆਂ ਗੱਲਾਂ। ਸਾਨੂੰ ਕਈਆਂ ਨੇ ਕਿਹਾ ਵੀ ਤੁਸੀਂ ਪਹਿਲੇ ਬੰਦੇ ਹੋ ਦੱਸਣ ਲੱਗੇ। ਮੈਂ ਕਹਿੰਦਾ, ਮੈਨੂੰ ਕਹਿੰਦੇ ਤੈਨੂੰ ਕੰਮ ਨਹੀਂ ਮਿਲਦਾ ਤਾਂ ਕਹਿੰਦਾ। ਚੰਗਾ ਹੋਇਆ ਮੈਨੂੰ ਕੰਮ ਨਹੀਂ ਮਿਲਦਾ, ਮੈਨੂੰ ਤੁਹਾਡੇ ਪਰਦੇ ਖੋਲ੍ਹਣੇ ਪੈ ਗਏ ਭਈ ਲੋਕਾਂ ਨੂੰ ਦੱਸਣਾ ਪੈ ਗਿਆ। ਜੇ ਮੈਂ ਕਿਤੇ ਬਿਜ਼ੀ ਹੁੰਦਾ ਤਾਂ ਸ਼ਾਇਦ ਮੈਂ ਵੀ ਨਾ ਕਰਦਾ। ਅਗਲੀ ਕਹਾਣੀ ਦੇ ਨਾਲ ਅੱਗੇ ਫਿਰ ਮਿਲਾਂਗੇ। ਮਿਹਰਬਾਨੀ, ਸ਼ੁਕਰੀਆ। ਇਹ ਜਿਹੜੇ ਸਿੰਗਰ ਸੁੰਗਰ ਆ ਨਾ, ਠੀਕ ਹੈ, ਇਹਨਾਂ ਦੇ ਫੈਨ ਬਣੋ, ਐ ਨਾ ਬਣੋ ਬਈ ਇਹਨਾਂ ਦੇ ਸਕੇ ਹੀ ਹੋ ਜਾਓ, ਇਹਨਾਂ ਲਈ ਲੜੋ, ਇਹ ਕੰਮ ਨਾ ਕਰੋ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਇਹਨਾਂ ਤੇ ਮੈਂ ਵੀਡੀਓ ਵੀ ਪਾਉਣਾ।
ਕਈ ਲੜ ਜਾਂਦੇ ਇਹਨਾਂ ਲਈ।
ਹੈਂ? ਹਾਂ।
ਕਈ ਲੜਦੇ ਆ।
ਕਰਦੇ, ਕਰਦੇ, ਉਹੀ ਗੱਲ।
ਮੈਂ ਉਹਦਾ ਹੀ ਫੈਨ ਆ।
ਅੱਛਾ, ਚਲੋ, ਚਲੋ, ਇਹ ਦੱਸੋ ਤੁਸੀਂ ਫੈਨ ਕਿਹਦੇ?
ਜੌਨੀ ਸਿੰਘ।
ਤੁਸੀਂ? ਤੁਸੀਂ? ਤੁਸੀਂ?
ਪ੍ਰੇਮ ਢਿੱਲੋਂ ਦੇ।
ਤੁਸੀਂ? ਉਹ ਤੁਸੀਂ?
ਅਰਜਨ ਢਿੱਲੋਂ।
ਤੁਸੀਂ?
ਸਿੱਧੂ ਮੂਸੇਵਾਲਾ।
ਤੁਸੀਂ? ਹਾਂ, ਤੁਸੀਂ?
ਸਿੱਧੂ ਮੂਸੇਵਾਲਾ।
ਤੁਸੀਂ?
ਅਰਮਾਨ ਬੇਰੀ।
ਤੁਸੀਂ? ਹਾਂ, ਵਧੀਆ। ਇੱਕ ਬੰਦਾ ਉਹਦਾ ਫੈਨ ਹੈ ਦਿਲਜੀਤ ਦਾ। ਪਹਿਲਾਂ ਇਹ ਹੈ ਨਹੀਂ ਸੀ, ਇਹ ਆ ਗਿਆ ਪਤਾ ਨਹੀਂ ਕਿੱਥੋਂ। ਉਹ ਦੇਖੋ, ਰੱਬ ਉਹਦਾ ਸਾਥ ਦੇ ਰਿਹਾ, ਉਹਦਾ ਰੱਬ ਸਾਥ ਦੇ ਰਿਹਾ ਦਿਲਜੀਤ ਦਾ, ਵੀ ਬੰਦਾ ਆ ਗਿਆ।
ਬੋਲਦਾ, ਪਹਿਲਾਂ ਨਹੀਂ ਇਹਨੇ ਕਿਹਾ ਸੀ।
ਹਾਂ, ਪਹਿਲਾਂ ਨਹੀਂ ਕਿਹਾ, ਮੈਂ ਕਿਸੇ ਹੋਰ ਦਾ ਕਿਹਾ।